ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਆਪਾਂ ਗੱਲ ਕਰਦੇ ਹਾਂ ਜਿਮ ਦੀ ਤੇ ਸਪੋਰਟਸ ਲਾਈਨ ਦੀ। ਕੁੜੀਆਂ ਨੇ ਦੇਖੋ ਯਾਰ ਬਾਈ ਕਿੱਥੋਂ ਤੇ ਕਿੰਨੀ ਹੱਦ ਤੱਕ ਗੰਦ ਪਾਤਾ ਸਪੋਰਟਸ ਲਾਈਨ ਵਿੱਚ, ਜਿਮ ਵਿੱਚ। ਤਾਂ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਮੋਸਟਲੀ ਜਿੰਨੇ ਵੀ ਆਪਾਂ ਫੋਨ ਚਲਾਉਂਦੇ ਸਾਰਿਆਂ ਨੂੰ ਪਤਾ ਕਿ ਕੁੜੀਆਂ ਜਿਮ 'ਚ ਜਾ ਕੇ ਕੱਪੜੇ ਤਾਂ ਬਸ ਰੱਬ ਦਾ ਨਾਂ ਹੀ ਆ ਕਿ ਥੋੜ੍ਹੇ ਹੀ ਹੁੰਦੇ, ਤੁਹਾਨੂੰ ਪਤਾ ਹੀ ਹੈ ਨਾ। ਤੇ ਬਾਕੀ ਯਾਰ ਇਸ ਚੱਕਰ ਵਿੱਚ ਨਾ ਜਿਹੜੀਆਂ ਸਹੀ ਕੁੜੀਆਂ ਉਹ ਵੀ ਬਦਨਾਮ ਹੋ ਗਈਆਂ, ਡਰਦੀਆਂ ਵਿਚਾਰੀਆਂ, ਉਹ ਜਿਮ 'ਚ ਨਹੀਂ ਆ ਰਹੀਆਂ, ਕਿਸੇ ਗੇਮ 'ਚ ਨਹੀਂ ਆ ਰਹੀਆਂ, ਕਿਉਂਕਿ ਉਹ ਇਸ ਗੱਲੋਂ ਡਰਦੀਆਂ ਯਾਰ ਬਈ ਆਲਰੇਡੀ ਹੀ ਕੁੜੀਆਂ ਨੇ ਕਿੰਨਾ ਗੰਦ ਪਾਤਾ ਜਿਮ 'ਚ ਤੇ ਸਪੋਰਟਸ ਲਾਈਨ ਵਿੱਚ, ਕੱਪੜੇ ਛੋਟੇ ਪਾ ਪਾ ਕੇ, ਛੋਟੇ ਪਾ ਪਾ ਕੇ। ਇਸ ਚੱਕਰ ਕਰਕੇ ਨਾ ਸਹੀ ਕੁੜੀਆਂ ਉਹ ਵੀ ਇਹ ਲਾਈਨ 'ਚ ਨਹੀਂ ਆ ਰਹੀਆਂ ਡਰਦੀਆਂ ਮਾਰੀਆਂ। ਮੈਂ ਤਾਂ ਇਹੀ ਕਹਿਣਾ ਯਾਰ, ਟੋਟਲੀ ਤੌਰ 'ਤੇ ਇਹਨਾਂ ਕੁੜੀਆਂ ਦਾ ਨਾ ਜਿਮ ਜੁਮ ਤੇ ਸਪੋਰਟਸ ਲਾਈਨ ਕੁਛ ਟਾਈਮ ਲਈ ਜਮਾਂ ਹੀ ਬੰਦ ਕਰ ਦਿਓ। ਇਹਨਾਂ ਨੂੰ ਪਤਾ ਲੱਗ ਜੇ ਯਾਰ ਜੋ ਤੁਸੀਂ ਗੰਦ ਪਾ ਰਹੀਆਂ, ਸ਼ਰਮ ਕਰੋ ਮਾੜੀ ਮੋਟੀ। ਬਾਕੀ ਯਾਰ ਇਹਨਾਂ ਦੇ ਘਰਦਿਆਂ 'ਤੇ ਹੈਰਾਨ ਆ, ਬਾਕੀ ਜਿਹੜੇ ਇਹਨਾਂ ਨੂੰ ਰੋਕਦੇ ਨਹੀਂ, ਟੋਕਦੇ ਨਹੀਂ, ਕੁਛ ਕਹਿੰਦੇ ਨਹੀਂ ਬਈ ਤੂੰ ਜਿਮ ਕਰਨ ਜਾਂਦੀ ਆ ਤੇ ਕਿ ਕੀ ਕਰਨ ਜਾਂਦੀ ਉੱਥੇ, ਜਾਂ ਫਿਰ ਬਾਡੀ ਦਾ ਸ਼ੋਅ ਆਫ ਕਰਨ ਜਾਂਦੀ ਆ। ਉੱਥੇ ਜ਼ਿਆਦਾਤਰ ਬਾਡੀ ਦਾ ਸ਼ੋਅ ਆਫ ਹੀ ਆ, ਕੋਈ ਐਕਸਰਸਾਈਜ਼ ਤਾਂ ਮੈਨੂੰ ਲੱਗਦਾ ਨਹੀਂ ਕੋਈ ਕਰਦੀ ਹੋਊਗੀ ਨਹੀਂ, ਕਿ ਜ਼ਿਆਦਾ ਤਾਂ ਵੀਡੀਓ ਇੱਦਾਂ ਦੀਆਂ ਹੁੰਦੀਆਂ, ਸਹੀ ਹੈ ਨਾ। ਮੈਂ ਤਾਂ ਇਹੀ ਕਹਿਣਾ ਯਾਰ ਕੁੜੀਆਂ ਦਾ ਸਪੋਰਟਸ ਇਹ ਬੰਦ ਕੀਤਾ ਜਾਵੇ ਕੁਛ ਟਾਈਮ ਲਈ, ਇਹਨੇ ਅਕਲ ਟਿਕਾਣੇ ਆਵੇ, ਸਹੀ ਹੈ ਨਾ। ਬਾਕੀ ਯਾਰ ਆਪਣੇ ਲੋਕ ਵਿਰੋਧ ਨਹੀਂ ਕਰਦੇ ਬਾਈ, ਯਾਰ ਦਿਨੋਂ ਦਿਨ ਕੰਮ ਵੱਧਦਾ ਜਾ ਰਿਹਾ ਬਈ। ਇਹ ਚੀਜ਼ ਸੋਚੋਗਾ, ਆਪਣੇ ਵੀ ਜਵਾਕ ਆ ਛੋਟੇ ਹੈਗੇ, ਹਰੇਕ ਦੇ ਘਰੇ ਛੋਟੇ ਜਵਾਕ ਆ ਤੇ ਹਰੇਕ ਦੇ ਕੋਲ ਹੀ ਫੋਨ ਆ, ਤੇ ਉਹ ਸਭ ਕੁਛ ਹਰ ਇੱਕ ਦੇ ਫੋਨ 'ਚ ਹੀ ਆਉਂਦਾ। ਤੇ ਜੇ ਯਾਰ ਆਪਾਂ ਨਾ ਰੋਕਾਂਗੇ ਨਾ ਤਾਂ ਉਹ ਟਾਈਮ ਆਪਣੇ ਜਵਾਕਾਂ 'ਤੇ, ਆਪਣੇ ਜਿਹੜੇ ਛੋਟੇ ਜਵਾਕ ਉਹਨਾਂ 'ਤੇ ਵੀ ਆ ਜਾਣਾ ਇੱਕ ਦਿਨ, ਫਿਰ ਉਹਨਾਂ ਨੂੰ ਆਪਾਂ ਨਹੀਂ ਰੋਕ ਸਕਦੇ। ਹੁਣ ਕੰਟਰੋਲ ਆ, ਕਰ ਲਓ, ਰੋਕ ਲਓ, ਟਾਈਮ ਹੈਗਾ, ਪਰ ਜੇ ਹੁਣ ਨਾ ਰੋਕਿਆ ਗਿਆ ਤਾਂ ਕਦੇ ਨਹੀਂ ਰੋਕਿਆ ਜਾਣੀ ਇਹ ਚੀਜ਼ ਯਾਰ, ਠੀਕ ਹੈ ਨਾ। ਬਾਕੀ ਯਾਰ ਇਹ ਵੱਧਦੀ ਹੋਈ ਲੱਚਰਤਾ ਨੂੰ ਆਪਾਂ ਹੀ ਰੋਕ ਸਕਦੇ, ਹੋਰ ਕੋਈ ਨਹੀਂ। ਜੇ ਆਪਾਂ ਇਹਨਾਂ ਚੀਜ਼ਾਂ ਦਾ ਬਾਈਕਾਟ ਕਰਾਂਗੇ, ਜੇ ਮੰਨ ਲਓ ਕੋਈ ਪੋਸਟ ਪਾਉਂਦਾ ਉਹਨੂੰ ਇਗਨੋਰ ਕਰੋ, ਇਹੋ ਜਿਹੇ ਬੰਦੇ ਨੂੰ ਫੋਲੋ ਹੀ ਨਾ ਕਰੋ ਯਾਰ। ਤੇ ਜੇ ਇੱਕ ਕੁੜੀ ਖਰਾਬ ਆ ਨਾ ਬਾਈ, ਉਹ ਉਹਦੇ ਫੋਲੋਵਰ ਜੇ ਮੰਨ ਲਾ ਹਜ਼ਾਰ ਆ, ਹਜ਼ਾਰ ਦੇ ਵਿੱਚੋਂ ਮੰਨ ਲਾ ਪੰਜ ਸੌ ਕੁੜੀ ਉਹਨੂੰ ਫੋਲੋ ਕਰ ਰਹੀ ਹੈ ਨਾ, ਪੰਜ ਸੌ ਦੇ ਵਿੱਚੋਂ ਪੰਜਾਹ ਕੁੜੀਆਂ ਤਾਂ ਪੱਕੀਆਂ ਹੋਣਗੀਆਂ ਕਿ ਜਿਹੜੀ ਜਮਾਂ ਉਹਦੀ ਡਿੱਟੋ ਕਾਪੀ ਕਰਕੇ ਕੱਪੜੇ ਪਾਉਂਦੀਆਂ ਹੋਣੀਆਂ, ਡਿੱਟੋ ਕਾਪੀ ਕਰਕੇ ਜੋ ਲੱਛਣ ਕਰਦੀ ਉਹ ਕਰਦੀਆਂ ਹੋਣੀਆਂ। ਬਾਕੀ ਰਹਿ ਗਈਆਂ ਸਾਢੇ ਚਾਰ ਸੌ, ਉਹਦੇ ਵਿੱਚ ਵੀ ਮੈਂ ਕਹਿੰਦਾ ਅੱਧੀਆਂ ਪਚੱਧੀਆਂ ਉਹਨੂੰ ਫੋਲੋ, ਉਹਦੇ ਲੱਛਣ, ਉਹਦਾ ਜੋ ਉਹ ਕੁਛ ਕਰਦੀ ਆ ਉਹ ਕੁਛ ਕਰਦੀਆਂ ਹੋਣਗੀਆਂ। ਇਹ ਗੱਲ ਨਾਲ ਸਾਰੇ ਸਹਿਮਤ ਹੋ ਨਾ ਬਾਈ ਤੁਸੀਂ? ਤਾਂ ਯਾਰ ਕਿਉਂ ਨਾ ਫਿਰ ਇਹ ਚੀਜ਼ ਨੂੰ ਰੋਕਿਆ ਜਾਵੇ ਯਾਰ, ਸਹੀ ਹੈ ਨਾ। ਵੱਧ ਤੋਂ ਵੱਧ ਇਹੋ ਜਿਹੇ ਅਕਾਊਂਟਾਂ ਦੀ ਰਿਪੋਰਟ ਮਾਰਿਆ ਕਰੋ, ਅਕਾਊਂਟ ਇਹੋ ਜਿਹੇ ਬੰਦ ਕਰਾਇਆ ਕਰੋ ਯਾਰ, ਤੇ ਤਾਂ ਜੋ ਇਹ ਚੀਜ਼ਾਂ ਬੈਨ ਹੋਣ ਤੇ ਰੁਕਣ, ਹਟਣ, ਇਹਨਾਂ ਚੀਜ਼ਾਂ 'ਤੇ ਰੋਕ ਲਾਈ ਜਾਵੇ। ਰੋਕਣਾ ਕਿਹਨੇ ਆ? ਆਪਾਂ ਹੀ ਰੋਕਣਾ ਬਾਈ, ਠੀਕ ਹੈ ਨਾ। ਆਪਾਂ ਹਰ ਇੱਕ ਚੀਜ਼ ਕਰ ਸਕਦੇ ਹਾਂ ਨਾ, ਤਾਂ ਇਹ ਵੀ ਚੀਜ਼ ਕਰ ਸਕਦੇ, ਆਪਣੇ ਕੋਲ ਸਾਰਿਆਂ ਕੋਲ ਹੱਕ ਹੈਗੇ ਆ। ਜੇ ਆਪਾਂ ਮੰਨ ਲਾ ਦਸ ਜਾਣੇ ਵੀ ਹੈਗੇ ਆ ਨਾ, ਦਸ ਜਾਣੇ ਇੱਕ ਪ੍ਰੋਫਾਈਲ 'ਤੇ ਰਿਪੋਰਟ ਮਾਰ ਦਾਂਗੇ, ਦਸਾਂ ਨੂੰ ਹੋਰ ਕਰ ਦਾਂਗੇ, ਉਹ ਅਕਾਊਂਟ ਮਿਲਣਾ ਸ਼ਾਇਦ ਬੰਦ ਹੋ ਜਾਂਦਾ। ਪਤਾ ਹੀ ਹੋਣਾ ਬਾਕੀ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਨੌਲੇਜ ਹੋਊਗੀ ਹਰ ਇੱਕ ਨੂੰ ਇਹਨਾਂ ਚੀਜ਼ਾਂ ਬਾਰੇ ਵੀ ਕਿੰਨੀ ਛੇਤੀ ਅਕਾਊਂਟ ਕਿਹੜਾ ਬਲੋਕ ਹੁੰਦਾ, ਕੀ ਹੁੰਦਾ ਕੀ ਨਹੀਂ ਹੁੰਦਾ ਗਾ। ਬਾਕੀ ਯਾਰ ਗੰਦ ਤੋਂ ਭਰਾਵੋ ਬਚਾਈ ਕਰੋ, ਕਿਉਂਕਿ ਚੰਗਾ ਰਹਿ ਜਾਂਗੇ ਯਾਰ। ਬਾਕੀ ਨਸ਼ੇ ਤਾਂ ਇੱਥੇ ਪਹਿਲਾਂ ਹੀ ਆਲਰੇਡੀ ਬਹੁਤ ਕੁਛ ਚੱਲੀ ਜਾਂਦੇ ਆ, ਪੰਜਾਬ ਨੂੰ ਖਤਮ ਕਰਨ ਦਾ ਕਿੰਨਾ ਕੁਛ ਚੱਲੀ ਜਾਂਦਾ, ਤੇ ਇਹ ਇੱਕ ਹੋਰ ਚੀਜ਼ ਆ, ਬਹੁਤ ਗੰਦਾ ਨਸ਼ਾ ਹੈ ਤਾਂ ਇਹ ਸਭ ਤੋਂ ਜਿਹੜਾ ਛੱਡਿਆ ਹੀ ਨਹੀਂ ਜਾਂਦਾ ਗਾ। ਬਾਕੀ ਇਹ ਚੀਜ਼ ਵੱਲ ਬਾਈ ਧਿਆਨ ਦਿਓ, ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਜੇ ਤੁਸੀਂ ਸਾਥ ਦਿਓਗੇ ਤਾਂ ਆਪਾਂ ਤੁਹਾਡੇ ਨਾਲ ਹੀ ਕਰ ਸਕਦੇ, ਜਿਵੇਂ ਕਹੋਗੇ ਜੋ ਕਹੋਗੇ, ਠੀਕ ਆ। ਬਾਕੀ ਯਾਰ ਬਾਈ ਤੁਸੀਂ ਮੈਥੋਂ ਵੱਧ ਸਿਆਣੇ ਹੋ, ਤੁਹਾਨੂੰ ਜ਼ਿਆਦਾ ਪਤਾ ਇਹਨਾਂ ਚੀਜ਼ਾਂ ਬਾਰੇ, ਬਾਕੀ ਧੀਆਂ ਭੈਣਾਂ ਸਭ ਦੇ ਹੈਗੀਆਂ ਆਪਣੇ, ਆਪਾਂ ਇਸ ਚੀਜ਼ ਦਾ ਵਿਰੋਧ ਹੀ ਕਰਦੇ ਹਾਂ। ਰੋਕ ਰੋਕੋ ਵੇਚ ਜਿੰਨਾ ਹੋ ਸਕਦਾ ਯਾਰ।